ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਸੀਂ ਅਰਦਾਸ ਕਿਵੇਂ ਕਰੀਏ ਕਿ ਜਲਦੀ ਹੀ ਪ੍ਰਵਾਨ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਤੁਹਾਡੀ ਵੀ ਕੀਤੀ ਹੋਈ ਅਰਦਾਸ ਨੂੰ ਜਲਦੀ ਪ੍ਰਵਾਨ ਕਰ ਦੇਣ। ਸਾਧ ਸੰਗਤ ਜੀ, ਸੱਚੇ ਮਨ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਹੀ ਜਲਦੀ ਸੁਣ ਲੈਂਦੇ ਹਨ ਤੇ ਆਪਣੇ ਬੱਚਿਆਂ ਤੇ ਕਿਰਪਾ ਵੀ ਕਰ ਦਿੰਦੇ ਹਨ। ਬਸ ਸਾਡੀ ਅਰਦਾਸ ਬੇਨਤੀ ਸੱਚੀ ਤੇ ਸੁੱਚੀ ਹੋਣੀ ਚਾਹੀਦੀ ਹੈ। ਬਾਬਾ ਦੀਪ ਸਿੰਘ ਜੀ ਦੇ ਬਾਰੇ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡੀ ਅਰਦਾਸ ਪੂਰੀ ਹੋਵੇਗੀ ਜਾਂ ਨਹੀਂ ਹੋਵੇਗੀ। ਜਦੋਂ ਅਸੀਂ ਬਾਬਾ ਜੀ ਦੇ ਆਪਣਾ ਪੂਰਾ ਹੀ ਵਿਸ਼ਵਾਸ ਤੇ ਆਪਣਾ ਸਬਰ ਛੱਡ ਦਿੰਦੇ ਹਾਂ, ਤਾਂ ਬਾਬਾ ਜੀ ਕਦੇ ਵੀ ਆਪਣੇ ਬੱਚਿਆਂ ਨੂੰ ਨਿਰਾਸ਼ ਨਹੀਂ ਹੋਣ ਦਿੰਦੇ। ਉਹ ਆਪ ਕਿਸੇ ਨਾ ਕਿਸੇ ਰੂਪ ਵਿੱਚ ਹਾਜ਼ਰ ਨਾਜ਼ਰ ਹੋ ਕੇ ਸਾਡੀ ਰੱਖਿਆ ਕਰਦੇ ਹਨ, ਸਾਡੇ ਤੇ ਕਿਰਪਾ ਕਰਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਇਸ ਹੱਡ ਬੀਤੀ ਨਾਲ ਤੁਹਾਨੂੰ ਸਮਝ ਆ ਜਾਵੇਗੀ ਕਿ ਬਾਬਾ ਦੀਪ ਸਿੰਘ ਜੀ ਕਿਵੇਂ ਕਿਰਪਾ ਕਰਦੇ ਹਨ। ਇੱਕ ਭੈਣ ਦੀ ਹੱਡ ਬੀਤੀ ਹੈ ਜੋ ਦੱਸਦੀ ਹੈ ਕਿ ਕਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ। ਸਾਧ ਸੰਗਤ ਜੀ, ਇੱਕ ਭੈਣ ਦੱਸ ਰਹੀ ਹੈ ਕਿ ਸਾਡੇ ਆਪਣੇ ਭਰਾ, ਆਪਣੇ ਮਾਤਾ ਪਿਤਾ ਨਾਲ ਆਪਣੇ ਪਰਿਵਾਰ ਵਿੱਚ ਜਦ ਮੈਂ ਰਹਿੰਦੀ ਸੀ, ਉਸਦੇ ਪਿਤਾ ਰਾਜ ਮਿਸਤਰੀ ਦਾ ਕੰਮ ਕਰਦੇ ਸੀ ਤੇ ਉਹ ਸ਼ੁਰੂ ਤੋਂ ਹੀ ਰਾਜ ਮਿਸਤਰੀ ਦਾ ਕੰਮ ਕਰਦੇ ਸੀ। ਜੋ ਵੀ ਮਿਹਨਤ ਉਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਕਹਿੰਦੇ ਸਾਡੇ ਪਰਿਵਾਰ ਦੀ ਆਈ ਚਲਾਈ ਹੀ ਮਸਾਂ ਚੱਲਦੀ ਸੀ। ਬਹੁਤ ਪੈਸਾ ਤਾਂ ਸਾਡੇ ਕੋਲ ਨਹੀਂ ਸੀ, ਪਰ ਜਿੰਨੇ ਵੀ ਸੀ ਅਸੀਂ ਉਹਦੇ ਵਿੱਚ ਬਹੁਤ ਹੀ ਖੁਸ਼ ਸੀ। ਸਾਰਾ ਪਰਿਵਾਰ ਮੇਰੇ ਪਿਤਾ ਨੂੰ ਸਾਨੂੰ ਇੰਨੇ ਕੁ ਪੈਸੇ ਦੇਣੇ ਕਿ ਅਸੀਂ ਕਹਿਣਾ ਕਿ ਮੇਰੇ ਪਿਤਾ ਜੀ ਨੇ ਇੰਨੇ ਕੁ ਪੈਸੇ ਦੇ ਵਿੱਚ ਸਾਨੂੰ ਪੂਰੀ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਸੀ। ਇਸ ਤਰ੍ਹਾਂ ਭੈਣ ਦੱਸਦੀ ਹੈ ਕਿ ਇੱਕ ਦਿਨ ਮੇਰੇ ਪਿਤਾ ਜੀ ਰਾਜ ਮਿਸਤਰੀ ਦਾ ਕੰਮ ਕਰਨ ਗਏ ਹੋਏ ਸਨ। ਉਹ ਚੜ੍ਹਾਈ ਤੇ ਉਚਾਈ ਤੇ ਕੰਮ ਕਰ ਰਹੇ ਸਨ ਤੇ ਉਹ ਦੱਸਦੇ ਹਨ ਕਿ ਉਹ ਉੱਥੋਂ ਡਿੱਗ ਗਏ, ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਗਈ। ਜਦੋਂ ਜਿਸ ਪਰਿਵਾਰ ਵਿੱਚ ਕੰਮ ਕਰਦੇ ਸਨ, ਉਹ ਉਸ ਨੂੰ ਹਸਪਤਾਲ ਲੈ ਗਏ। ਉੱਥੇ ਡਾਕਟਰ ਨੇ ਦੱਸਿਆ ਕਿ ਇਸ ਨੂੰ ਜ਼ਿਆਦਾ ਸੱਟ ਵੱਜੀ ਹੋਈ ਹੈ, ਇਸ ਦਾ ਤਾਂ ਆਪਰੇਸ਼ਨ ਕਰਨਾ ਪਵੇਗਾ।
ਤਾਂ ਡਾਕਟਰ ਉਸਦਾ ਓਪਰੇਸ਼ਨ ਕਰਨ ਲੱਗ ਪਏ। ਜੋ ਵੀ ਓਪਰੇਸ਼ਨ ਸੀ, ਜਿੱਥੇ ਵੀ ਸੱਟ ਆਈ ਸੀ, ਉਹਨਾਂ ਨੇ ਸਭ ਦਵਾਈਆਂ ਵਗੈਰਾ ਦੇ ਦਿੱਤੀਆਂ, ਸਭ ਕੁਝ ਕਰ ਦਿੱਤਾ। ਪਰ ਸਾਧ ਸੰਗਤ ਜੀ, ਜਦੋਂ ਭੈਣ ਉਹ ਦੱਸਦੀ ਹੈ ਕਿ ਅਸੀਂ ਹਸਪਤਾਲ ਪਹੁੰਚੇ ਤਾਂ ਮੇਰੇ ਪਿਤਾ ਜੀ ਬਿਲਕੁਲ ਠੀਕ ਨਹੀਂ ਸਨ। ਲੱਗ ਰਿਹਾ ਉਹਨਾਂ 'ਤੇ ਸੱਟ ਬਹੁਤ ਜ਼ਿਆਦਾ ਲੱਗੀ ਹੋਈ ਸੀ। ਪਰ ਡਾਕਟਰ ਕਹਿੰਦੇ ਕਿ ਇਹਨਾਂ ਦਾ ਜੋ ਵੀ ਸੀ ਅਸੀਂ ਸਭ ਕਰ ਦਿੱਤਾ ਹੈ, ਹੁਣ ਇਹ ਠੀਕ ਹਨ, ਇਹਨਾਂ ਨੂੰ ਤੁਸੀਂ ਘਰ ਲੈ ਜਾਓ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਅਸੀਂ ਜਦੋਂ ਆਪਣੇ ਪਿਤਾ ਜੀ ਨੂੰ ਘਰ ਲੈ ਕੇ ਆਏ, ਸਾਡੇ ਪਿਤਾ ਜੀ ਤਾਂ ਕੋਈ ਹੱਥ ਪੈਰ ਹਿਲਾਉਂਦੇ ਹੀ ਨਹੀਂ ਸਨ, ਤਾਂ ਸਾਡਾ ਵੱਲ ਦੇਖ ਕੇ ਸਾਨੂੰ ਪਛਾਣਦੇ ਵੀ ਨਹੀਂ ਸਨ, ਕੋਈ ਹੁੰਗਾਰਾ ਵੀ ਨਹੀਂ ਸਨ ਭਰਦੇ ਤੇ ਉਹ ਬੋਲ ਵੀ ਨਹੀਂ ਰਹੇ ਸਨ, ਬਸ ਲੇਟੇ ਹੀ ਰਹਿੰਦੇ ਸਨ। ਇਸ ਤਰ੍ਹਾਂ ਦੇ ਕੁਝ ਸਾਨੂੰ ਲੱਗਦਾ ਸੀ ਕਿ ਸ਼ਾਇਦ ਦਵਾਈ ਦਾ ਨਸ਼ਾ ਹੋਵੇਗਾ, ਪਰ ਠੀਕ ਹੋ ਜਾਣਗੇ, ਪਰ ਉਹ ਬਿਲਕੁਲ ਵੀ ਠੀਕ ਨਾ ਹੋਏ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਕਹਿੰਦੇ ਹਨ ਕਿ ਅਸੀਂ ਸਾਰਾ ਹੀ ਪਰਿਵਾਰ ਬਹੁਤ ਦੁਖੀ ਹੋ ਗਏ। ਸਾਡੇ ਪਿਤਾ ਜੀ ਸਾਨੂੰ ਪਛਾਣ ਹੀ ਨਹੀਂ ਰਹੇ ਸਨ। ਅਸੀਂ ਉਹਨਾਂ ਦੇ ਬੱਚੇ ਹਾਂ, ਸਾਰੇ ਹੀ ਪਰਿਵਾਰ ਨੂੰ ਉਹ ਨਹੀਂ ਸਨ ਪਛਾਣ ਰਹੇ। ਫਿਰ ਉਹ ਭੈਣ ਦੱਸਦੀ ਹੈ ਕਿ ਇੱਕ ਦਿਨ ਫਿਰ ਉਹ ਭੈਣ ਦੱਸਦੀ ਹੈ ਕਿ ਸਾਡੇ ਗੁਆਂਢੀਆਂ ਦੇ ਇੱਕ ਮਾਤਾ ਸਾਡੇ ਘਰ ਪਤਾ ਲੈਣ ਆਏ ਮੇਰੇ ਪਿਤਾ ਜੀ ਦਾ। ਉਹ ਗੁਰੂ ਘਰ ਜਾਂਦੇ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਸੀ। ਉਹ ਹਰ ਸਮੇਂ ਆਪਣੇ ਹੱਥ ਵਿੱਚ ਮਾਲਾ ਰੱਖਦੇ ਸਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦਾ ਹੀ ਜਾਪ ਕਰਿਆ ਕਰਦੇ ਸਨ। ਜਦੋਂ ਮੇਰੇ ਪਿਤਾ ਜੀ ਦਾ ਪਤਾ ਲੈਣ ਆਏ ਤਾਂ ਉਹਨਾਂ ਨੇ ਕੀ ਆਖਿਆ ਕਿ ਸਾਨੂੰ ਦੱਸਿਆ ਕਿ ਤੁਸੀਂ ਇਸ ਕੋਲ ਪਾਠ ਕਰਿਆ ਕਰੋ ਸੁਖਮਨੀ ਸਾਹਿਬ ਦਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਉੱਪਰ ਵੀ ਜਾਇਆ ਕਰੋ, ਬਾਬਾ ਦੀਪ ਸਿੰਘ ਜੀ ਤੁਹਾਨੂੰ ਅਤੇ ਤੁਹਾਡੇ ਪਿਤਾ ਨੂੰ ਬਹੁਤ ਜਲਦੀ ਠੀਕ ਕਰ ਦੇਣਗੇ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਮਾਤਾ ਨੇ ਜਦੋਂ ਭੈਣ ਦੱਸਦੀ ਹੈ ਕਿ ਸਾਨੂੰ ਦੱਸਿਆ, ਅਸੀਂ ਮਨ ਬਣਾ ਲਿਆ ਤੇ ਅਸੀਂ ਸੋਚਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਕਿਉਂ ਨਾ ਅਸੀਂ ਅੱਜ ਤੋਂ ਹੀ ਜਾਣਾ ਸ਼ੁਰੂ ਕਰ ਦਈਏ ਤੇ ਅਰਦਾਸ ਬੇਨਤੀ ਕਰਕੇ ਆਈਏ ਕਿ ਸਾਡੇ ਪਿਤਾ ਜੀ ਜਲਦੀ ਠੀਕ ਹੋ ਜਾਣ। ਉਹ ਪਛਾਣਦੇ ਵੀ ਨਹੀਂ ਸਨ ਸਾਨੂੰ, ਫਿਰ ਪਛਾਣਨ ਲੱਗ ਜਾਣਗੇ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣ ਦਾ ਮਨ ਬਣਾ ਲਿਆ। ਜਦੋਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣ ਲੱਗੀ, ਬੱਸ ਵਿੱਚ ਗਈ ਤਾਂ ਰਸਤੇ ਵਿੱਚ ਉਸ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਮੈਨੂੰ ਤਾਂ ਵੈਸੇ ਕੁਝ ਨਹੀਂ ਹੋਇਆ, ਪਰ ਮੈਂ ਜਾਣਾ ਚਾਹੁੰਦੀ ਸੀ ਉਸ ਦਰ 'ਤੇ। ਫਿਰ ਮੈਂ ਲੇਟ ਹੋ ਗਈ ਅਤੇ ਮੈਨੂੰ ਵਾਪਸ ਹੀ ਘਰ ਆਉਣਾ ਪੈ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਉਸ ਦਿਨ ਉਸ ਭੈਣ ਨੂੰ ਰੁਕਾਵਟ ਆਈ ਅਤੇ ਫਿਰ ਉਹ ਕਹਿੰਦੀ ਹੈ ਕਿ ਮੈਂ ਨਾ ਜਾ ਸਕੀ। ਫਿਰ ਉਹ ਅਗਲੇ ਐਤਵਾਰ ਜਾਣਾ ਚਾਹਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਵੇ, ਤਾਂ ਅਗਲੀ ਵਾਰ ਵੀ ਮੈਨੂੰ ਫੇਰ ਕੋਈ ਰੁਕਾਵਟ ਬਣ ਗਈ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਮੈਂ ਆਪਣੀ ਮਾਤਾ ਦੇ ਨਾਲ ਜਦੋਂ ਗੱਲ ਕੀਤੀ ਤਾਂ ਮੇਰੇ ਮਾਤਾ ਜੀ ਕਹਿਣ ਲੱਗੇ ਕਿ ਕੋਈ ਨਾ ਕੋਈ ਅਜੇ ਚੀਜ਼ ਜੋ ਸਾਨੂੰ ਰੋਕ ਰਹੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣ ਦੇ ਸਾਡੀ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਫਿਰ ਉਹ ਕਹਿੰਦੀ ਹੈ ਕਿ ਮੈਂ ਮਨ ਬਣਾ ਲਿਆ ਕਿ ਮੈਂ ਜਿਵੇਂ ਤਿਵੇਂ ਅੱਜ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜ਼ਰੂਰ ਪਹੁੰਚਾਂਗੀ। ਫਿਰ ਉਹ ਭੈਣ ਦੱਸਦੀ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਅਗਲੇ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪਹੁੰਚ ਹੀ ਗਈ ਅਤੇ ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ। ਉੱਥੇ ਜਾ ਕੇ ਜਦੋਂ ਮੈਨੂੰ ਪਤਾ ਲੱਗਾ ਕਿ ਸੰਗਤ ਵਿੱਚ ਚੁਪਹਿਰਾ ਸਾਹਿਬ ਲੱਗਦਾ ਹੈ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ, ਇਸ ਤਰ੍ਹਾਂ ਇਸ ਦਰ ਤੋਂ ਕਿਸੇ ਨਾਲ ਮਨੋਕਾਮਨਾਵਾਂ ਪੂਰੀਆਂ ਹੋਣ। ਉਹ ਭੈਣ ਦੱਸਦੀ ਹੈ ਕਿ ਮੈਂ ਵੀ ਕਿਹਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਅਤੇ ਹੁਣ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਵੀ ਨਿਭਾਵਾਂਗੀ, ਪਰ ਮੇਰੇ ਪਿਤਾ ਜੀ ਠੀਕ ਹੋ ਜਾਣ, ਕਿ ਇਸ ਹਫ਼ਤੇ ਚਮਤਕਾਰ ਕਰ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਉਹ ਭੈਣ ਨੇ ਜਾ ਕੇ ਇਸ ਤਰ੍ਹਾਂ ਅਰਦਾਸ ਕੀਤੀ ਕਿ ਮੇਰੇ ਪਿਤਾ ਜੀ ਨੂੰ ਫਰਕ ਪੈ ਜਾਵੇ, ਉਹ ਸਾਨੂੰ ਪਹਿਚਾਨਣ ਲੱਗ ਜਾਣ, ਬੋਲਣ ਲੱਗ ਜਾਣ। ਇਸ ਤਰ੍ਹਾਂ ਸਾਧ ਸੰਗਤ ਜੀ, ਫਿਰ ਉਹ ਭੈਣ ਦੱਸਦੀ ਹੈ ਕਿ ਮੈਂ ਅਰਦਾਸ ਬੇਨਤੀ ਕਰਕੇ ਆਈ ਅਤੇ ਜੋਤ ਦਾ ਘਿਓ ਵੀ ਘਰ ਲੈ ਕੇ ਆਈ ਆਪਣੇ ਪਿਤਾ ਦੇ ਲਗਾਉਣ ਦੇ ਲਈ। ਅਤੇ ਜਦੋਂ ਮੈਂ ਘਰ ਆਈ ਤਾਂ ਮੈਂ ਆ ਕੇ ਪਿਤਾ ਜੀ ਦੇ ਘਿਓ ਵੀ ਲਗਾਇਆ, ਉਹਨਾਂ ਦੇ ਕੋਲ ਬੈਠ ਕੇ ਫਿਰ ਪਾਠ ਵੀ ਕੀਤਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਕਹਿੰਦੀ ਹੈ ਕਿ ਦੋ ਤਿੰਨ ਦਿਨ ਲੰਘੇ, ਪਿਤਾ ਜੀ ਥੋੜ੍ਹਾ ਥੋੜ੍ਹਾ ਹੱਥ ਹਿਲਾਉਣ ਲੱਗ ਪਏ। ਇੱਕ ਦਿਨ ਮੈਂ ਉਹਨਾਂ ਦੇ ਕੋਲ ਬੈਠੀ ਸੀ, ਆਪਣੇ ਹੱਥ ਨਾਲ ਮੇਰਾ ਹੱਥ ਫੜ ਲਿਆ। ਉਹਨਾਂ ਵੱਲ ਜਦੋਂ ਮੈਂ ਵੇਖਿਆ ਤਾਂ ਅੱਖਾਂ ਵਿੱਚ ਪਾਣੀ ਆ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਹੈ ਕਿ ਮੇਰੇ ਪਿਤਾ ਨੂੰ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋ ਗਿਆ। ਮੇਰੇ ਮਨ ਵਿੱਚ ਹੋਰ ਵਿਸ਼ਵਾਸ ਪੱਕਾ ਹੋ ਗਿਆ। ਮੈਂ ਹੋਰ ਦੋ ਚਾਰ ਵਾਰ ਚੁਪਹਿਰਾ ਸਾਹਿਬ ਕੱਟਣ ਦੇ ਲਈ ਚਲੀ ਗਈ। ਜਦੋਂ ਮੈਂ ਇਹ ਸੇਵਾ ਨਿਭਾ ਕੇ ਆਈ ਤਾਂ ਮੇਰੇ ਪਿਤਾ ਜੀ ਥੋੜ੍ਹਾ ਥੋੜ੍ਹਾ ਬੋਲਣ ਵੀ ਲੱਗ ਪਏ।
ਇਸ ਤਰ੍ਹਾਂ ਸਾਧ ਸੰਗਤ ਜੀ, ਫਿਰ ਉਹ ਕਹਿੰਦੀ ਹੈ ਕਿ ਜਦੋਂ ਮੇਰੇ ਮਾਤਾ ਤੇ ਮੇਰੇ ਭਰਾ ਨੂੰ ਪਤਾ ਲੱਗਾ ਕਿ ਇਹ ਸਭ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਇਆ ਹੈ, ਉਹ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣਾ ਸ਼ੁਰੂ ਹੋ ਗਏ, ਸੇਵਾ ਨਿਭਾਉਣ ਲੱਗੇ। ਸਾਧ ਸੰਗਤ ਜੀ, ਜਦੋਂ ਅਸੀਂ ਜਾਣ ਲੱਗੇ, ਸਾਨੂੰ ਮਹੀਨਾ ਕੁ ਹੋ ਗਿਆ ਸੀ, ਮੇਰੇ ਪਿਤਾ ਜੀ ਬਿਲਕੁਲ ਤੰਦਰੁਸਤ ਹੋ ਗਏ। ਉਹ ਆਪਣੇ ਪੈਰਾਂ 'ਤੇ ਵੀ ਚੱਲਣ ਫਿਰਨ ਲੱਗ ਗਏ ਸਨ। ਫਿਰ ਉਹ ਕੰਮ 'ਤੇ ਵੀ ਜਾਣਾ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਫਿਰ ਉਹ ਭੈਣ ਦੱਸਦੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਮੇਰੇ ਪਿਤਾ ਜੀ ਠੀਕ ਹੋ ਗਏ ਸਨ। ਹੁਣ ਮੇਰੇ ਮਾਤਾ, ਮੇਰੇ ਪਿਤਾ, ਮੇਰਾ ਭਰਾ ਅਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦੇ ਹਾਂ ਅਤੇ ਸ਼ੁਕਰਾਨਾ ਕਰਦੇ ਹਾਂ ਕਿ ਬਾਬਾ ਜੀ ਸਾਨੂੰ ਜਿੰਨਾ ਵੀ ਦਿੱਤਾ ਹੈ, ਅਸੀਂ ਉਸੇ ਵਿੱਚ ਹੀ ਬਹੁਤ ਖੁਸ਼ ਹਾਂ। ਸੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਬਹੁਤ ਹੀ ਕਿਰਪਾ ਵਰਤ ਵਰਤਦੀ ਹੈ, ਬਹੁਤ ਹੀ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।